ਹਾਂਜੀ ਬਾਈ, ਕਹਿੰਦੇ ਹੁੰਦੇ ਹਨ ਕਿ ਰੱਬ ਜੋ ਕਰਦਾ ਚੰਗਾ ਹੀ ਕਰਦਾ ਹੈ, ਪਰ ਅੱਜ ਰੱਬ ਨੇ ਇਸ ਛੋਟੇ ਜਿਹੇ ਬੱਚੇ ਦੇ ਨਾਲ ਬਹੁਤ ਜ਼ਿਆਦਾ ਮਾੜਾ ਕੀਤਾ, ਜਿਸ ਨੂੰ ਦੇਖ ਕੇ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਹਨ ਕਿ ਰੱਬਾ, ਇਸ ਛੋਟੇ ਜਿਹੇ ਬੱਚੇ ਦੇ ਨਾਲ ਇੰਨਾ ਜ਼ਿਆਦਾ ਕਹਿਰ ਕਮਾਇਆ ਤੂੰ। ਇਸ ਛੋਟੇ ਜਿਹੇ ਬੱਚੇ ਦਾ ਕੀ ਕਸੂਰ ਸੀ ਜਿਸ ਤੋਂ ਤੂੰ ਰੱਬਾ ਇਸ ਦੀ ਮਾਂ ਖੋਹ ਲਈ? ਇਸ ਛੋਟੇ ਜਿਹੇ ਬੱਚੇ ਦੀ ਮਾਂ ਦੀ ਲਾਸ਼ ਫਰਿੱਜ ਦੇ ਵਿੱਚ ਪਈ ਹੈ ਤੇ ਬੱਚਾ ਸਾਈਡ ਤੇ ਖੇਡ ਰਿਹਾ ਹੈ। ਇਸ ਬੱਚੇ ਦੀ ਮਾਂ ਦੇ ਲਾਸ਼ ਦੇ ਆਸੇ-ਪਾਸੇ ਰਿਸ਼ਤੇਦਾਰ ਅਤੇ ਲੋਕ ਬੈਠੇ ਹਨ, ਪਰ ਇਸ ਬੱਚੇ ਨੂੰ ਤਾਂ ਕੋਈ ਪਤਾ ਨਹੀਂ ਨਾ ਮੇਰੀ ਮਾਂ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਰੱਬ ਨੇ ਇਸ ਬੱਚੇ ਦੇ ਨਾਲ ਬਹੁਤ ਜ਼ਿਆਦਾ ਵੱਡਾ ਕਹਿਰ ਕਮਾਇਆ। ਰੱਬਾ, ਇਸ ਬੱਚੇ ਨੂੰ ਆਪਣੀ ਮਾਂ ਦੇ ਗੋਦ ਦੇ ਚਾਅ ਤਾਂ ਪੂਰੇ ਕਰ ਲੈਣ ਦਿੰਦਾ। ਹਜੇ ਇਸ ਬੱਚੇ ਨੇ ਆਪਣੀ ਮਾਂ ਦਾ ਦੁੱਧ ਵੀ ਨਹੀਂ ਛੱਡਿਆ ਹੋਣਾ। ਵਾਹ ਓਏ ਰੱਬਾ, ਇਸ ਛੋਟੀ ਜਿਹੀ ਉਮਰ ਦੇ ਵਿੱਚ ਇਸ ਬੱਚੇ ਦੀ ਮਾਂ ਤਾਂ ਨਾ ਖੋਂਦਾ। ਇਸ ਛੋਟੇ ਜਿਹੇ ਬੱਚੇ ਨੂੰ ਦੇਖ ਕੇ ਅੱਖਾਂ ਦੇ ਵਿੱਚ ਹੰਝੂ ਆ ਰਹੇ ਨੇ।